ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਜੀ ਪੂਦਨੇ ਦੀ ਚਟਨੀ। ਪਹਿਲਾਂ ਪਾਵਾਂਗੇ ਪਿਆਜ਼। ਪਿਆਜ਼ ਤੇ ਇੱਕ ਲਿਆ ਜੀ ਮੈਂ ਪੂਦਨਾ, ਮਰੂਆ, ਇੱਕ ਛੋਟੀ ਜਿਹੀ ਖੱਖੜੀ ਤੇ ਹਰੀਆਂ ਮਿਰਚਾਂ। ਹੋਰ ਸਮਾਨ ਤਾਂ ਸਾਰਾ ਕੁੱਟ ਲਿਆ ਸੀ ਤੇ ਹੁਣ ਪਾਉਣ ਲੱਗੇ ਹਾਂ ਜੀ ਛੋਟੀ ਜਿਹੀ ਖੱਖੜੀ ਸੀ ਜਿਹੜੀ ਚਿੱਬੜ। ਲਓ ਜੀ, ਚਟਨੀ ਹੋ ਗਈ ਹੈ ਜੀ ਤਿਆਰ। ਤੇ ਹੁਣ ਮੈਂ ਤਪਾਉਣ ਲੱਗੀ ਤੰਦੂਰ। ਅੱਜ ਬਣਾਵਾਂਗੇ ਤੰਦੂਰ ਤੇ ਰੋਟੀ। ਤੇ ਬਣਾਓ। ਸਬਜ਼ੀਆਂ ਤੋਂ ਤਾਂ ਚਿੱਤ ਅੱਕਿਆ ਪਿਆ, ਤਾਂ ਹੀ ਚਟਨੀ ਬਣਾਈ ਅੱਜ। ਰੋਜ਼ ਹੀ ਉਹੀ ਸਬਜ਼ੀਆਂ। ਮੈਂ ਆਟਾ ਛਾਣੇ ਤੋਂ ਬਿਨਾਂ ਹੀ ਗੁੰਨ੍ਹਦੀ ਹੁੰਦੀ ਹਾਂ। ਛਾਣੇ ਤੋਂ ਬਿਨਾਂ ਆਟਾ ਵਧੀਆ ਹੁੰਦਾ, ਨਾਲੇ ਸਿਹਤ ਲਈ ਚੰਗਾ ਹੁੰਦਾ। ਪਸ਼ੂਆਂ ਨੂੰ ਪਾਣੀ ਪਿਆ ਤਾ ਸੀਗਾ ਤੇ ਹੁਣ ਨਾ ਇਹ ਦਾਣਾ ਭਾਲੀ ਜਾਂਦੀਆਂ ਵੀ ਦਾਣਾ ਪਾ ਕੇ ਜਾ। ਪਾਉਣੀ ਪੁੱਤ, ਪਾਉਣੀ, ਇੱਕ ਮਿੰਟ। ਲੈ ਡੋਲੀ। ਲਓ, ਲਓ, ਲਓ। ਰੋਟੀ ਬਣਾ ਕੇ ਫੇਰ ਇਹਨਾਂ ਨੂੰ ਨਵ੍ਹਾਵਾਂਗੇ। ਪਾਣੀ ਇੱਕ ਵਾਰੀ ਪਿਆ ਦਿੰਦੇ ਹੁੰਦੇ ਸਵੇਰੇ। ਚੱਲ ਪੁੱਤ, ਇੱਧਰ ਹੋ।